ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਦੁਬਾਰਾ ਫਿਰ ਤੋਂ ਗੱਲ ਕਰਾਂਗੇ akali dal ਦੇ ਦੋਨੋਂ ਧੜਿਆਂ ਦੀ ਆਪਸੀ ਜੰਗ ਨੂੰ ਲੈ ਕੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਪੰਜਾਬੀਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਦੋਨੋਂ ਧੜਿਆਂ ਦੇ ਜਿਹੜੇ ਰਣਨੀਤੀ ਹੈ ਉਹਦਾ ਖੁਲਾਸਾ ਹੋ ਚੁੱਕਾ ਹੈ, ਤਾਂ ਕਿਹੜੇ ਧੜੇ ਨੂੰ ਤੁਸੀਂ ਜਿਹੜਾ ਹੈ ਅਸਰਦਾਇਕ ਦੇਖਦੇ ਹੋ?
ਦੇਖੋ, ਜਿਹੜੇ akali dal ਦੀ ਜੰਗ ਕਹਿ ਲਈਏ, ਤੁਸੀਂ ਪਹਿਲਾਂ ਸ਼ੁਰੂਆਤ ਕੀਤੀ ਹੈ, ਉਹ ਕਾਫੀ ਸੰਕਟ ਜਿਹੜਾ ਉਹ ਗੰਭੀਰ ਹੋ ਗਿਆ ਔਰ ਦੋਵਾਂ ਧੜਿਆਂ ਨੇ ਆਪਣੀ ਜਿਹੜਾ ਰਣਨੀਤੀ ਵੀ ਐਲਾਨਤੀ ਹੈ, ਜਾਂ ਕਹਿ ਲਈਏ ਖਾਸ ਕਰ ਜਿਹੜਾ ਵੱਖਰਾ ਹੋਇਆ ਧੜਾ, ਜਿਹਨੂੰ ਬਾਗੀ ਧੜਾ ਵੀ ਕਹਿ ਸਕਦੇ ਹਾਂ, ਉਹਨਾਂ ਨੇ ਆਪਣਾ ਜਿਹੜਾ ਪ੍ਰੋਗਰਾਮ ਦੇ ਦਿੱਤਾ। ਜਿਸ ਤਰ੍ਹਾਂ ਉਹ ਲੋਕਾਂ 'ਚ ਜਾਣਗੇ ਜਾਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾਣਗੇ, ਉਹਦੇ ਬਾਰੇ ਵਿਸਥਾਰ ਅੱਜ ਤਕਰੀਬਨ ਲੋਕਾਂ ਨੇ ਪੜ੍ਹ ਲਿਆ ਹੈ ਨਾ। ਔਰ ਗੱਲ ਕਰੀਏ ਕਿ ਕਿਹੜੀ ਧਿਰ ਜਿਹੜੀ ਅਸਰਦਾਇਕ ਹੈ ਨਾ, ਉਹ ਆਪਾਂ ਆਪਣੇ ਵਿਚਾਰ ਦੀ ਬਜਾਏ ਪਹਿਲਾਂ ਆਪਾਂ ਲੋਕ ਪੱਖ ਤੋਂ ਦੇਖੀਏ, ਕਿਉਂਕਿ ਲੋਕਾਂ 'ਚ ਕਿਹੜੀ ਧਿਰ ਦੀਆਂ ਜੜ੍ਹਾਂ ਮਜ਼ਬੂਤ ਨੇ ਜਾਂ ਕਿਹੜੀ ਧਿਰ ਕੋਲੇ ਲੋਕਾਂ ਦਾ ਵਿਸ਼ਵਾਸ ਆ ਜਾਂ ਲੋਕ ਕਿਸ ਧਿਰ 'ਤੇ ਜਾਂ ਕਿਸ ਧੜੇ 'ਤੇ ਵਿਸ਼ਵਾਸ ਕਰਦੇ ਆ। ਜੇ ਉਸ ਪੱਖ ਤੋਂ ਆਪਾਂ ਦੇਖ ਲਈਏ ਤਾਂ ਦੇਖੋ ਅਜੇ ਤੱਕ ਜਿਹੜਾ ਜਾਂ ਲੋਕਾਂ ਦੇ ਜਿਹੜੀਆਂ ਆਪਾਂ ਪਹਿਲੀਆਂ ਡਿਬੇਟ ਕੀਤੀਆਂ ਨੇ ਜਾਂ ਚਰਚਾ ਕੀਤੀ ਹੈ ਉਹ 'ਤੇ ਦੇਖੀਏ ਤਾਂ ਉਹਦੇ ਜਿਹੜੇ ਕਮੈਂਟ ਆਏ ਨੇ ਲੋਕਾਂ ਦੇ, ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਅਜੇ ਤੱਕ ਦੋਵਾਂ ਧੜਿਆਂ 'ਤੇ ਹੀ ਹੈ ਨਹੀਂਗਾ। ਔਰ ਜੇ ਸਭ ਤੋਂ ਵੱਡੀ ਕਰ ਲਈਏ ਗੱਲ ਜਾਂ ਠਾਹ ਸੋਟਾ ਮਾਰ ਦਈਏ ਤਾਂ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਪਹਿਲੀਆਂ 4 ਇਲੈਕਸ਼ਨਾਂ ਹੋਈਆਂ ਨੇ ਔਰ ਇਲੈਕਸ਼ਨਾਂ 'ਚ akali dal ਦੀ ਨਮੋਸ਼ੀਜਨਕ ਹਾਰ ਹੀ ਇਹ ਮੁੱਦਾ ਹੈ ਕਿ ਪਾਟੋ ਧਾੜ ਹੋਇਆ akali dal ਹਨ। ਔਰ ਠਾਹ ਸੋਟੇ ਵਾਲੀ ਗੱਲ ਕਰੀਏ ਤਾਂ ਜਦੋਂ ਇਹ ਦੋਵੇਂ ਧੜੇ ਇਕੱਠੇ ਸੀ ਜਾਂ ਸਾਰੇ ਲੀਡਰ ਇਕਮੁੱਠ ਹੋ ਕੇ ਚੋਣਾਂ ਲੜੀਆਂ ਨੇ ਇਹਨਾਂ ਧੜਿਆਂ ਨੇ, ਤਾਂ ਇਹਨਾਂ ਸਾਰੇ ਲੀਡਰਾਂ ਜਦੋਂ ਇਕਮੁੱਠ ਸੀਗੇ ਉਦੋਂ ਲੋਕਾਂ ਨੇ ਨਕਾਰਿਆ। ਹੁਣ ਜੇ ਵੱਖ-ਵੱਖ ਹੋ ਗਏ ਨੇ ਤਾਂ ਲੋਕ ਆਧਾਰ ਦੀ ਗੱਲ ਕਰੀਏ ਤਾਂ ਲੋਕ ਤਾਂ ਇਹ ਮਤਲਬ ਇੱਕ ਜਿਹੜੀ ਦਿਖਦੀ ਤਸਵੀਰ ਆ, ਸਾਹਮਣੇ ਪਈ ਤਸਵੀਰ ਆ ਕਿ ਲੋਕ ਅਜੇ ਤੱਕ ਦੋਵਾਂ ਧੜਿਆਂ ਤੇ ਹੀ ਬਹੁਤਾ ਵਿਸ਼ਵਾਸ ਨਹੀਂ ਕਰਦੇ ਜਾਂ ਦੋਵਾਂ ਧੜਿਆਂ ਨੂੰ ਹੀ ਕਟਹਿਰੇ 'ਚ ਦੇਖਦੇ ਨੇ ਜਾਂ ਕਟਹਿਰੇ 'ਚ ਖੜਾ ਕਰਦੇ ਨੇ ਜਾਂ ਬਹੁਤ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ ਲੋਕ, ਜਿਨ੍ਹਾਂ ਤੇ ਆਪਾਂ ਚਰਚਾ ਕਰ ਸਕਦੇ ਹਾਂ, ਹਨਾ। ਔਰ ਜੇ ਗੱਲ ਕਰ ਲਈਏ ਕਿ ਸੁਖਬੀਰ ਬਾਦਲ ਦਾ ਜਿਹੜਾ ਧੜਾ ਹੈ, ਦੇਖੋ ਉਹਨਾਂ ਨੇ ਤਾਂ ਮਨੀ ਪਾਵਰ, ਮਸਲ ਪਾਵਰ ਸਾਰਾ ਕੁਝ ਵਰਤ ਕੇ ਦੇਖ ਲਿਆ, ਸਭ ਦਾਅ ਪੇਚ ਜਿਹੜੇ ਸਿਆਸੀ ਹੁੰਦੇ ਆ ਉਹ ਵਰਤ ਕੇ ਦੇਖ ਲਏ ਆ ਔਰ ਗ੍ਰਾਫ ਹੈ ਜਿਹੜਾ ਉਹ ਥੱਲੇ ਹੀ ਗਿਆ, ਉੱਠਿਆ ਨਹੀਂ ਪਾਰਟੀ ਦਾ, ਹਨਾ। ਤੇ ਦੂਸਰੇ ਪਾਸੇ ਜੇ ਆਪਾਂ ਦੂਸਰੇ ਧੜੇ ਦੀ ਗੱਲ ਕਰ ਲਈਏ ਤਾਂ ਇਹ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਹੜੇ ਸਵਾਲ ਖੜੇ ਹੁੰਦੇ ਨੇ ਕਿ ਕੀ ਇਹ ਪਾਵਰ ਦੀ ਜੰਗ ਹੈ ਜਾਂ ਲੋਕ ਮੁੱਦੇ, ਲੋਕ ਮਸਲੇ ਜਾਂ ਲੋਕ ਭਾਵਨਾਵਾਂ ਕਿੱਥੇ ਨੇ, ਉਹ ਤੇ ਆਪਾਂ ਚਰਚਾ ਕਰ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਦੂਸਰਾ ਧੜਾ, ਜਿਹੜੇ ਧੜੇ ਨੇ ਆਪਣਾ ਵੱਖਰਾ ਪ੍ਰੋਗਰਾਮ ਦਿੱਤਾ ਹੈ, ਆਪਣੀ ਵੱਖਰੀ ਮੀਟਿੰਗ ਕੀਤੀ ਹੈ, ਜਾਂ ਉਹ 'ਚ ਵੱਡਾ ਕਹਿ ਲਈਏ akali dal ਦਾ ਜਿਹੜੇ ਵੱਡੇ ਸੀਨੀਅਰ ਆਗੂ ਨੇ, ਲੀਡਰਸ਼ਿਪ ਹੈ, ਜਿਹਨੂੰ ਕਹਿ ਲਈਏ ਸੁਖਬੀਰ ਬਾਦਲ ਤੋਂ ਵੀ ਅੱਗੇ ਉਹਨਾਂ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਜਿਹੜੇ ਅਕਾਲੀ ਆਗੂ ਰਹੇ ਨੇ, ਜਿਨ੍ਹਾਂ 'ਚ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਆਪਣਾ ਸਰਜੀਤ ਸਿੰਘ ਰਖੜਾ ਨੇ, ਮਲੂਕਾ ਸਾਹਿਬ ਨੇ, ਜਾਂ ਹੋਰ ਬੀਬੀ ਜੰਗੀਰ ਕੌਰ ਆ, ਹੋਰ ਵੱਡੇ ਜਿਹੜੇ ਚਿਹਰੇ ਨੇ ਹਨਾ, ਜਿਹੜੇ ਮੀਟਿੰਗ 'ਚ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਪ੍ਰੋਗਰਾਮ ਦਿੱਤਾ, ਜਾਂ ਕਹਿ ਲਈਏ ਕਿ ਸੁਖਬੀਰ ਬਾਦਲ ਨੂੰ ਉਹਨਾਂ ਨੇ ਇੱਕ ਤਰ੍ਹਾਂ ਦਾ ਪਾਰਟੀ ਚੋਂ ਕੱਢਣ ਲਈ ਇੱਕ ਪ੍ਰੋਗਰਾਮ ਜਾਂ ਪਾਸੇ ਕਰਨ ਲਈ ਜਿਹੜਾ ਪ੍ਰਧਾਨਗੀ ਤੋਂ ਪ੍ਰੋਗਰਾਮ ਦਿੱਤਾ ਹਨਾ। ਔਰ ਉਸ ਧੜੇ ਨੂੰ ਜੇ ਲੋਕਾਂ ਦਾ ਵਿਸ਼ਵਾਸ ਜਿੱਤਣਾ, ਦੇਖੋ ਉਹ ਭਾਵੇਂ ਉਹਨਾਂ ਨੇ ਰਣਨੀਤੀ ਜਿਹੜੀ ਬਣਾਈ ਹੈ ਇਹੀ ਹੈ ਕਿ ਲੋਕਾਂ 'ਚ ਜਾਇਆ ਜਾਵੇਗਾ, ਅਕਾਲੀ ਵਰਕਰਾਂ ਕੋਲ ਜਾਇਆ ਜਾਵੇਗਾ, ਪੰਜਾਬੀਆਂ ਕੋਲ ਜਾਇਆ ਜਾਵੇਗਾ ਕਿ ਜਿਹੜੀ ਇਹ ਖੇਤਰੀ ਪਾਰਟੀ ਹੈ ਜਾਂ akali dal ਹੈ, ਇਹਦਾ ਬੜਾ ਪੁਰਾਤਨ ਇਤਿਹਾਸ ਆ ਔਰ ਇਹ ਪੰਜਾਬ ਦੇ ਮੁੱਦਿਆਂ, ਪੰਜਾਬ ਦੇ ਹੱਕਾਂ ਲਈ, ਪੰਜਾਬੀਆਂ ਲਈ ਲੜਦੀ ਰਹੀ ਪਾਰਟੀ ਹੈ, ਇਹਨੂੰ ਮਜ਼ਬੂਤ ਕੀਤਾ ਜਾਵੇ। ਪਰ ਇਹਦੇ ਨਾਲ ਹੀ ਇਹ ਸਵਾਲ ਖੜਾ ਹੁੰਦਾ ਕਿ ਕੀ ਇਹ ਆਗੂ ਨੇ ਜਿਹੜਾ akali dal ਦਾ ਸਿਧਾਂਤ ਹੈ, ਜਿਹੜਾ akali dal ਦਾ ਏਜੰਡਾ ਹੈ ਮੁੱਖ ਤੌਰ ਤੇ, ਜਾਂ ਪੰਥਕ ਏਜੰਡੇ ਦੀ ਗੱਲ ਹੋ ਰਹੀ ਹੈ, ਉਹ ਹੈ, ਉਹ 'ਚ ਤਾਂ ਇਹ ਹੈ ਸਭ ਤੋਂ ਕਿ akali dal ਦੇ ਜਿਹੜੀ ਲੀਡਰਸ਼ਿਪ ਆ ਉਹ ਕਹਿਣੀ ਤੇ ਕਰਨੀ 'ਚ ਪੂਰੀ ਹੋਣੀ ਚਾਹੀਦੀ ਹੈ।
ਬਿਲਕੁਲ।
ਔਰ ਇਹ ਬੜਾ ਵੱਡਾ ਸਵਾਲ ਹੈ ਕਿ ਇੱਥੋਂ ਤਾਂ ਸਾਰੀ ਲੀਡਰਸ਼ਿਪ ਥਿੜਕੀ ਹੋਈ ਹੈ। ਜੇ ਅੱਜ ਵੀ ਜੇ ਧੜਿਆਂ ਦੇ ਪਿੱਛੇ ਦੀਆਂ ਤਾਕਤਾਂ ਤੇ ਨਜ਼ਰ ਮਾਰੀਏ ਜਾਂ ਜਿਸ ਤਰ੍ਹਾਂ ਦੀਆਂ ਲੋਕਾਂ 'ਚ ਚਰਚਾਵਾਂ ਹੋ ਰਹੀਆਂ ਨੇ ਉਹ ਤੇ ਨਜ਼ਰ ਮਾਰੀਏ, ਤਾਂ ਉਹ ਤਾਂ ਇੱਕ ਇਹਦੇ ਪਿੱਛੇ ਇੱਕ ਸਿਆਸੀ ਹੋਰ ਵੱਡੀ ਧਿਰ ਖੜੀ ਨਜ਼ਰ ਆ ਰਹੀ ਹੈ, ਹਨਾ। ਜਾਂ ਉਹ ਤੇ ਚਰਚਾ ਵੀ ਹੈ, ਜਾਂ ਸਿੱਧੇ ਰੂਪ 'ਚ ਸੁਖਬੀਰ ਬਾਦਲ ਦੀ ਜਿਹੜੀ ਮੀਟਿੰਗ ਹੋਈ ਹੈ, ਜਾਂ ਉਸ ਧੜੇ ਵੱਲੋਂ ਤਾਂ ਸਿੱਧੇ ਰੂਪ 'ਚ ਦੋਸ਼ ਵੀ ਲਾਏ ਗਏ ਆ ਕਿ ਇਸ ਜਿਹੜਾ ਵੱਖਰਾ ਧੜਾ ਜਾਂ ਬਾਗੀ ਧੜਾ ਉਹਦੇ ਪਿੱਛੇ ਬੀਜੇਪੀ ਖੜੀ ਹੈ। ਭਾਵੇਂ ਦੇਖੋ ਇਹ ਜਿਹੜਾ ਇੱਕ ਪੁਰਾਤਨ ਸਮੇਂ 'ਚ ਵੀ ਦੇਖ ਲਈਏ ਤਾਂ ਇਹ ਦੋਸ਼ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਆਪਣੇ ਵਿਰੋਧੀਆਂ ਦੇ ਮੜ੍ਹਦੇ ਰਹੇ ਆ।
ਬਿਲਕੁਲ।
ਜਿਹੜਾ ਵੀ ਧੜਾ ਉਹਨਾਂ ਦੇ ਖਿਲਾਫ ਬਈ ਉਹਦੀ ਬੈਕ ਤੇ ਜੀ ਕਾਂਗਰਸ ਪਾਰਟੀ ਖੜੀ ਹੈ, ਹੁਣ ਕਾਂਗਰਸ ਦੀ ਥਾਂ ਤੇ ਬੀਜੇਪੀ ਦਾ ਨਾਂ ਆਉਣਾ ਸ਼ੁਰੂ ਹੋ ਗਿਆ, ਹੈ ਨਾ। ਇਹ ਵੱਖਰੀ ਚਰਚਾ ਹੈ। ਪਰ ਜਿਹੜੀ ਆਪਾਂ ਗੱਲ ਕਰਦੇ ਪਏ ਆ ਕਿ ਜੇ ਇਸ ਧੜੇ ਨੇ ਲੋਕਾਂ 'ਚ ਆਪਣੀ ਪਹੁੰਚ ਬਣਾਉਣੀ ਆ ਜਾਂ ਲੋਕਾਂ 'ਚ ਆਪਣੀਆਂ ਜੜ੍ਹਾਂ ਮਜ਼ਬੂਤ ਕਰਨੀਆਂ, ਤਾਂ ਲੋਕ ਕੀ ਚਾਹੁੰਦੇ ਨੇ? ਲੋਕ ਸਭ ਤੋਂ ਪਹਿਲਾਂ ਤਾਂ ਜਿਹੜਾ ਖਾਸ ਕਰ ਸਿੱਖ, ਕਿਉਂਕਿ ਇਹ ਪੰਥਕ ਪਾਰਟੀ ਹੈ, ਸਿੱਖਾਂ ਨਾਲ ਜੁੜੀ ਹੋਈ ਧਿਰ ਹੈ ਇੱਕ। ਪੰਥਕ ਏਜੰਡੇ ਦੇ ਨਾਲ ਨਾਲ ਇਹਨਾਂ ਨੂੰ ਪੰਜਾਬੀਆਂ ਦੀ ਵੀ ਗੱਲ ਕਰਨੀ ਪੈਣੀ ਹੈ ਜਾਂ ਪੰਜਾਬ ਦੇ ਮਸਲਿਆਂ ਮੁੱਦਿਆਂ ਦੀ ਵੀ ਗੱਲ ਕਰਨੀ ਪੈਣੀ ਹੈ। ਔਰ ਇਸ ਲਈ ਇਹ ਧਿਰ ਵੱਲੋਂ ਜਿਸ ਤਰ੍ਹਾਂ ਦਾ ਏਜੰਡਾ ਮਤਲਬ ਤਿਆਰ ਕੀਤਾ ਗਿਆ ਜਾਂ ਜਿਸ ਤਰ੍ਹਾਂ ਅੱਜ ਆਇਆ ਵੀ ਹੈ ਕਈ ਸੰਤ ਰੂਪੀ ਜਿਹੜੀਆਂ ਰੂਹਾਨੀਅਤ ਨਾਲ ਜੁੜੀਆਂ ਹੋਈਆਂ ਰੂਹਾਂ ਕਹਿ ਲਓ, ਜਾਂ ਉਹਨਾਂ ਨੂੰ ਵੀ ਇਹਨਾਂ ਇਸ ਧੜੇ ਵੱਲੋਂ ਅੱਗੇ ਲਾਉਣ ਦੀਆਂ ਗੱਲਾਂ ਆਈਆਂ, ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੈਗੇ ਨੇ ਸਾਬਕਾ ਜਥੇਦਾਰ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਪ੍ਰਧਾਨ ਬਣਾਉਣ ਦੀ ਜਿਹੜੀ ਹੈ ਚਰਚਾ ਕਾਫੀ ਚੱਲੀ ਹੈ ਔਰ ਇਹਦੀ ਜਿਹੜੀ ਪੁਸ਼ਟੀ ਵੀ ਸਰਦਾਰ ਆਪਣੇ ਪਰਮਿੰਦਰ ਸਿੰਘ ਢੀਂਡਸਾ ਨੇ ਕੀਤੀ ਹੈ, ਹਨਾ। ਇਹ ਜਿਹੜੀ ਹੈ ਇਹ ਸਮਾਂ ਦੱਸੂਗਾ ਇਹ ਧੜਾ ਕਿਸ ਤਰ੍ਹਾਂ ਲੋਕਾਂ 'ਚ ਜਾ ਕੇ ਆਪਣੇ ਪੈਰ ਮਜ਼ਬੂਤ ਕਰਦਾ, ਲੋਕ ਕੀ ਇਹਨਾਂ ਇਸ ਧੜੇ ਨੂੰ ਮਾਨਤਾ ਦਿੰਦੇ ਆ, ਜਾਂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ ਤਾਂ ਉਹ ਤਾਂ ਹੁਣ ਤੱਕ ਦੇਖ ਲਈਏ ਉਹਨਾਂ ਨੇ ਸਾਰੇ ਹੱਥਕੰਡੇ ਵਰਤ ਕੇ ਦੇਖ ਲਿਆ ਵੀ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ। ਔਰ ਜਿਹੜੀ ਝੁੰਦਾ ਕਮੇਟੀ ਦੀ ਵਾਰ-ਵਾਰ ਗੱਲ ਹੋ ਰਹੀ ਹੈ ਉਹ 'ਚ ਵੀ ਤਸਵੀਰ ਕਲੀਅਰ ਹੈ ਕਿ ਸੁਖਬੀਰ ਬਾਦਲ ਪਾਸੇ ਹਟੇ, ਜਾਂ ਅਕਾਲੀ ਵਰਕਰਾਂ 'ਚ ਵੀ ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖ ਲਓ, ਜਾਂ ਥੱਲੜੇ ਲੈਵਲ ਤੋਂ ਜਿਹੜੇ ਆਪਣੇ ਅਕਾਲੀ ਵਰਕਰਾਂ ਦੇ ਆਪਾਂ ਚਰਚਾ ਕਰਦੇ ਹਾਂ ਤੇ ਵਿਚਾਰ ਵੀ ਆਉਂਦੇ, ਤਾਂ ਉਹ 'ਚ ਇੱਕੋ ਹੀ ਮੁੱਦਾ ਆਉਂਦਾ ਵੀ ਸੁਖਬੀਰ ਬਾਦਲ ਜਿੰਨਾ ਚਿਰ akali dal ਦੇ ਪ੍ਰਧਾਨ ਹੈ ਕੋਈ ਹੱਲ ਨਹੀਂ ਹੋਵੇਗਾ। ਤੇ ਇਹਦਾ ਕਰਕੇ ਇਸ ਧੜੇ ਨੂੰ ਉਸ ਪਾਸਿਓਂ ਹਟ ਕੇ ਜਾਂ ਜਿਸ ਤਰ੍ਹਾਂ ਦਾ ਇਹਨਾਂ ਨੇ ਫੈਸਲਾ ਲਿਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕਿਉਂਕਿ ਜੇ ਸੱਤਾ 'ਚ ਜਦੋਂ ਰਹੇ ਆ ਇਹ ਜੋ ਗਲਤੀਆਂ ਹੋਈਆਂ ਨੇ, ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ, ਜਾਂ ਡੇਰਾ ਸਿਰਸਾ ਨਾਲ ਜੁੜੇ ਹੋਏ ਵਿਵਾਦ ਨੇ, ਜਾਂ ਜਿਹੜੇ ਲੋਕ ਜਾਂ ਜਿਹੜੇ ਪੁਲਿਸ ਅਧਿਕਾਰੀ ਜਿਹੜਾ ਉੱਥੇ ਉਹਦੇ ਨਾਲ ਹੀ ਜਿਹੜੇ ਸੰਘਰਸ਼ ਕਰਦੇ ਦੋ ਸਿੱਖ ਨੌਜਵਾਨਾਂ ਦੀ ਜਿਹੜੀ ਉੱਥੇ ਮੌਤ ਹੋਈ ਆ, ਉਹਦੇ ਲਈ ਜ਼ਿੰਮੇਵਾਰ ਅਧਿਕਾਰੀਆਂ ਨੂੰ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਣ ਦੇ ਮੁੱਦੇ ਤੇ ਜੇ ਇਹ ਸੁਖਬੀਰ ਬਾਦਲ ਜਾਂ ਉਹ ਵੱਡੇ ਬਾਦਲ ਸਾਹਿਬ ਉਹ ਕਟਹਿਰੇ 'ਚ ਖੜ੍ਹੇ ਨੇ ਜਾਂ ਲੋਕਾਂ ਦਾ ਇਸ ਪੱਖ ਤੋਂ ਉਹਨਾਂ ਤੋਂ ਵਿਸ਼ਵਾਸ ਉੱਠਿਆ, ਤਾਂ ਇਹ ਜਿਹੜੇ ਆਗੂ ਨੇ ਇਹ ਜਿਹੜੇ ਦੂਸਰੇ ਆਗੂ ਨੇ ਉਸ ਸਮੇਂ ਸੱਤਾ 'ਚ ਤਾਂ ਇਹ ਵੀ ਭਾਗੀਦਾਰ ਰਹੇ ਹੀ ਹੈ, ਜਾਂ ਸਿੱਧੇ ਰੂਪ 'ਚ ਕਹਿ ਲਈਏ ਤੇ ਸੁਖਬੀਰ ਦੇ ਖੱਬੇ ਸੱਜੇ ਜਾਂ ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਸੱਜੇ ਖੱਬੇ ਨਾਲ ਹੀ ਰਹੇ ਆ।
ਜੀ, ਲੀਡਰਸ਼ਿਪ ਤਾਂ ਨਾਲ ਹੀ ਰਹੀ।
ਔਰ ਜਿਸ ਤਰ੍ਹਾਂ ਇਹਨਾਂ ਨੇ ਪ੍ਰੋਗਰਾਮ ਦਿੱਤਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਜਿਹੜੀਆਂ ਕੁਤਾਹੀਆਂ ਨੇ ਕਹਿ ਲਓ ਜਾਂ ਅਣਗਹਿਲੀਆਂ ਨੇ ਉਹਦਾ ਉਹ ਮਤਲਬ ਪ੍ਰਗਟਾਵਾ ਕਰਕੇ, ਜਾਂ ਜਿਹੜੀ ਮਰਜ਼ਾਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਭਾਵੇਂ ਦੋ ਵਾਰੀ ਮਾਫੀ ਤਾਂ ਪਹਿਲਾਂ ਵੀ ਮੰਗ ਚੁੱਕੇ ਆ ਸੁਖਬੀਰ ਬਾਦਲ ਜਾਂ ਸਾਰੀ ਲੀਡਰਸ਼ਿਪ ਜਾ ਕੇ ਉੱਥੇ ਸਜ਼ਾ ਵੀ ਲਵਾ ਕੇ ਉਹ ਕਰ ਚੁੱਕੇ ਆ, ਪਰ ਜਿਹੜੀ ਮਰਜ਼ਾਦਾ ਉਹ ਨਹੀਂ ਅਡਾਪਟ ਕੀਤੀ ਗਈ।
ਜੀ।
ਉਹਨਾਂ ਨੇ ਕਿਹਾ ਕਿ ਅਸੀਂ ਮਰਜ਼ਾਦਾ ਅਨੁਸਾਰ ਜਾ ਕੇ ਮਾਫੀ ਮੰਗਾਂਗੇ, ਜਿਹੜੀ ਸਾਨੂੰ ਸਜ਼ਾ ਲੱਗੂਗੀ ਉਹ ਵੀ ਮਤਲਬ ਉਹਨੂੰ ਜਿਹੜੀ ਸਿਧਾਂਤ ਦਾ ਅਨੁਸਾਰ ਜਾਂ ਜਿਹੜੀ ਗੁਰਮਤਿ ਮਰਜ਼ਾਦਾ ਉਹਦੇ ਅਨੁਸਾਰ ਪੂਰਾ ਕਰਾਂਗੇ। ਪਰ ਇਹਦੇ ਬਾਵਜੂਦ ਵੀ ਕੀ ਲੋਕ ਉਹਨਾਂ ਨੂੰ ਮਤਲਬ ਮਾਨਤਾ ਦਿੰਦੇ ਆ ਜਾਂ ਉਹਨਾਂ ਦੀ ਜਿਸ ਤਰ੍ਹਾਂ ਦਾ ਉਹ ਤੌਰ ਤਰੀਕੇ ਨਾਲ ਜਾ ਕੇ ਉੱਥੇ ਮਾਫੀ ਮੰਗਦੇ ਨੇ, ਕਿਉਂਕਿ ਇਹ 'ਚ ਵੱਡਾ ਸਿਧਾਂਤ ਹੈ, ਇਹਦੇ ਪਿੱਛੇ ਤੁਹਾਡੀ ਮਨੋਂ ਵੀ ਤੁਸੀਂ ਸਾਫ਼ ਚਾਹੀਦੇ ਹੋ।
ਬਿਲਕੁਲ।
ਜਦੋਂ ਤੁਸੀਂ ਕਿਸੇ ਪੈਗੰਬਰੀ ਸ਼ਕਤੀ ਦੇ ਅੱਗੇ ਜਾ ਕੇ ਝੁਕਣਾ ਜਾਂ ਕਿਸੇ ਰੂਹਾਨੀਅਤ ਉੱਤੇ ਜਾ ਕੇ ਝੁਕਣਾ ਜੁੜੇ ਹੋਏ ਵੱਡੇ ਦਰਬਾਰ ਨਾਲ, ਜਾਂ ਅਸੀਂ ਵੱਡੀ ਗੱਲ ਹੈ ਕਿ ਸਿੱਖ ਜਿਹੜੀ ਸਿਧਾਂਤ ਆ ਉਹ 'ਚ ਮੀਰੀ ਪੀਰੀ ਦੀ ਗੱਲ ਆਉਂਦੀ ਹੈ।
ਜੀ।
ਪੀਰੀ ਤਾਂ ਇੱਕ ਪੈਗੰਬਰੀ ਹਸਤੀ ਹੈ ਨਾ, ਜਿਹੜੀ ਮੀਰੀ ਦੀ ਗੱਲ ਕਰਦੇ ਹਾਂ ਅਸੀਂ ਤਾਂ ਮੀਰੀ 'ਚ ਜਿਹੜੀ ਰਾਜਨੀਤਿਕ, ਕਿਉਂਕਿ ਅਕਾਲੀ ਆਮ ਹੀ ਕਹਿੰਦਾ ਵੀ ਜੀ akali dal 'ਚ ਮੀਰੀ ਤੇ ਪੀਰੀ ਦਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਾਡੇ ਕੋਲ ਸਿਧਾਂਤ ਆ, ਅਸੀਂ ਧਰਮ ਦੇ ਨਾਲ ਨਾਲ ਰਾਜਨੀਤੀ ਦੀ ਵੀ ਗੱਲ ਕਰਾਂਗੇ।
ਜੀ।
ਪਰ ਰਾਜਨੀਤੀ ਇਹ ਥੋੜ੍ਹੀ ਹੈ ਜਿਹੜੀ ਕੂੜ ਰਾਜਨੀਤੀ ਹੈ, ਉਹ ਤਾਂ ਇੱਕ ਸੱਚੀ ਸੁੱਚੀ ਰਾਜਨੀਤੀ ਦੀ ਗੱਲ ਆਉਂਦੀ ਆ।
ਬਿਲਕੁਲ।
ਜੇ ਧਾਰਮਿਕ ਉਸ ਐਂਗਲ ਤੋਂ ਦੇਖੀਏ ਤਾਂ ਗੁਰੂ ਸਾਹਿਬਾਨਾਂ ਨੇ ਜਿਹੜਾ ਗੁਰੂ ਸਾਹਿਬਾਨ ਦਾ ਫਲਸਫਾ, ਉਹ 'ਚ ਤਾਂ ਇੱਕ ਸੱਚੀ ਸੁੱਚੀ ਸਿਧਾਂਤ ਨਾਲ ਜੁੜੀ ਹੋਈ ਸਮੁੱਚੀ ਮਨੁੱਖਤਾ ਦੀ ਗੱਲ ਕਰਨ ਵਾਲੀ ਇੱਕ ਰਾਜਨੀਤੀ ਦੀ ਗੱਲ ਆਉਂਦੀ ਹੈ, ਜਾਂ ਸਮੁੱਚੀ ਮਨੁੱਖਤਾ ਦੇ ਭਲੇ ਵਾਲੀ ਗੱਲ ਆਉਂਦੀ ਹੈ, ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਤਾਂ ਪੂਰੀ ਦੁਨੀਆ ਨੂੰ ਦੇ ਲੋਕਾਂ ਨੂੰ ਆਪਣੇ ਕਲਾਵੇ 'ਚ ਲੈਂਦਾ ਨਾ।
ਬਿਲਕੁਲ।
ਤੇ ਅਸੀਂ ਤਾਂ ਮਤਲਬ ਉੱਥੇ ਜਾ ਕੇ ਜੇ ਮਾਫੀ ਮੰਗਣੀ ਹੈ ਜਾਂ ਨਵੀਂ ਇੱਕ ਉੱਥੋਂ ਸ਼ੁਰੂਆਤ ਕਰਨੀ ਹੈ ਤਾਂ ਸਾਨੂੰ ਮਨੋਂ ਸਾਫ਼ ਹੋ ਕੇ ਉੱਥੇ ਝੁਕਣਾ ਪਊਗਾ ਨਾ, ਜਾਂ ਮਨੋਂ ਸਾਫ਼ ਹੋ ਕੇ ਗੁਰੂ ਅੱਗੇ ਝੁੱਕ ਕੇ ਜਿਹੜਾ ਉਹ ਸਿਧਾਂਤ ਹੈ ਉਹਨੂੰ ਸੰਪੂਰਨ ਰੂਪ 'ਚੋਂ ਲੈਣ ਲਈ ਸਾਨੂੰ ਆਪਣੇ ਆਪ ਨੂੰ ਸੋਧਣਾ ਪਊਗਾ ਕਹਿ ਲਓ, ਹੈ ਨਾ।
ਬਿਲਕੁਲ।
ਤੇ ਉਹ ਕਿਸ ਤਰ੍ਹਾਂ ਇਹ ਜਾ ਕੇ ਮਾਫੀ ਮੰਗਦੇ ਨੇ ਜਾਂ ਕਿਸ ਤਰ੍ਹਾਂ ਲੋਕ ਉਹਨੂੰ ਪ੍ਰਵਾਨ ਕਰਦੇ ਨੇ ਜਾਂ ਪੰਜਾਬ ਦੇ ਮਸਲੇ ਮੁੱਦਿਆਂ ਲਈ ਇਹ ਕੀ ਨਵਾਂ ਪ੍ਰੋਗਰਾਮ ਦੇਣਗੇ ਜਿਹਦੇ ਤੇ ਲੋਕ ਇਹਨਾਂ ਨਾਲ ਖੜਨਗੇ, ਉਹ ਸਮਾਂ ਹੀ ਦੱਸੂਗਾ।
ਅੱਗੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ akali dal 'ਚ ਪਹਿਲਾਂ ਵੀ ਜਿਹੜੀ ਧੜੇਬੰਦੀਆਂ ਨੇ ਉਹ ਉੱਭਰਦੀ ਰਹੀਆਂ ਨੇ, ਤਾਂ ਉਹ ਧੜੇਬੰਦੀ ਤੇ ਇਹ ਧੜੇਬੰਦੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, akali dal 'ਚ ਜੇ ਧੜੇਬੰਦੀਆਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਧੜੇਬੰਦੀਆਂ ਉੱਭਰਦੀਆਂ ਰਹੀਆਂ ਨੇ, ਫਿਰ ਰਲੇਵੇਂ ਹੁੰਦੇ ਰਹੇ ਨੇ, ਜਾਂ ਮਾਸਟਰ ਤਾਰਾ ਸਿੰਘ ਦੇ ਸਮੇਂ ਤੋਂ ਲੈ ਕੇ ਜਾਂ ਸੰਤ ਫਤਿਹ ਸਿੰਘ ਦੇ ਜੇ ਪੁਰਾਤਨ ਇਤਿਹਾਸ ਪੜ੍ਹੀਏ ਜਾਂ ਵਾਚੀਏ ਤਾਂ ਉਹਨਾਂ ਵਿਚਕਾਰ ਵੀ ਧੜੇਬੰਦੀ ਉੱਭਰੀ ਸੀ।
ਜੀ।
ਜੇ ਮੌਜੂਦਾ ਨੇੜੇ ਦੌਰ ਦੀ ਗੱਲ ਕਰੀਏ ਤਾਂ ਸਰਦਾਰ ਪ੍ਰਕਾਸ਼ ਸਿੰਘ badal ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਬੜੇ ਵੱਡੇ akali dal ਦੇ ਮਹਾਰਥੀ ਕਹਿ ਲਓ, ਜਾਂ ਸਰਦਾਰ ਜਗਦੇਵ ਸਿੰਘ ਤਲਵੰਡੀ ਜਿਨ੍ਹਾਂ ਨੂੰ ਤਿੱਕੜੀ akali dal ਦੀ ਮਜ਼ਬੂਤ ਤਿੱਕੜੀ ਵੀ ਕਿਹਾ ਜਾ ਸਕਦਾ ਸੀ, ਹੈ ਨਾ, ਔਰ ਉਹਨਾਂ ਵਿਚਕਾਰ ਵੀ ਸਮੇਂ-ਸਮੇਂ ਜਿਹੜੀਆਂ ਧੜੇਬੰਦੀਆਂ ਉੱਭਰਦੀਆਂ ਰਹੀਆਂ ਨੇ।
ਹੂੰ ਹੂੰ
ਔਰ ਜੇ ਗੱਲ ਕਰੀਏ ਤਾਂ ਸਰਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਉਹਨਾਂ ਵੱਲੋਂ ਸਰਬ ਹਿੰਦ ਸ਼੍ਰੋਮਣੀ akali dal ਜਿਹੜਾ ਬਣਾਇਆ ਗਿਆ ਸੀ, ਪਰ ਉਸ ਸਮੇਂ ਉਹ akali dal ਬੜਾ ਮਜ਼ਬੂਤ ਸੀ। 5 ਮੰਤਰੀਆਂ ਨੇ ਉਦੋਂ ਅਸਤੀਫੇ ਦੇ ਕੇ, ਮਤਲਬ ਉਦੋਂ 97 ਸਰਕਾਰ ਸੀ akali dal ਦੀ, ਹੈ ਨਾ, ਉਹ 'ਚ ਅਸਤੀਫੇ ਦੇ ਕੇ ਜਾਂ ਸ਼੍ਰੋਮਣੀ ਕਮੇਟੀ ਦੇ ਵੀ ਅਹੁਦਿਆਂ ਤੋਂ ਅਸਤੀਫੇ ਦੇ ਕੇ ਜਿਹੜਾ ਹੈ ਉਹ ਟੌਹੜਾ ਸਾਹਿਬ ਦੇ ਨਾਲ ਖੜ੍ਹੇ ਸੀਗੇ।
ਹੂੰ ਜੀ।
ਪਰ ਉਸ ਤੋਂ ਬਾਅਦ ਜਿਵੇਂ ਉਹ ਧੜਾ ਜਿਹੜਾ ਉਹ 2002 ਦੀ election 'ਚ ਆਪਾਂ ਜਾਣਦੇ ਹਾਂ, ਇਹ ਇਤਿਹਾਸ ਹੈ ਕਿ ਉਹਨਾਂ ਨੇ akali dal ਨੂੰ ਭਾਵੇਂ ਜੇਤੂ ਮਾਹੌਲ 'ਚ ਤਾਂ ਆਪਾਂ ਕਈ ਵਾਰੀ ਇਹ ਜ਼ਿਕਰ ਕੀਤਾ, ਉਦੋਂ akali dal ਨਹੀਂ ਦਿਖਿਆ ਸੀ, ਪਰ ਉਹਨਾਂ ਨੇ ਹਰਾਉਣ 'ਚ akali dal ਨੂੰ ਭੂਮਿਕਾ ਨਿਭਾਈ ਸੀ। ਅਤੇ ਉਸ ਤੋਂ ਬਾਅਦ badal ਸਾਹਿਬ ਨੇ ਫਿਰ ਵਾਪਸੀ ਇਹਨਾਂ ਦਾ ਰਲੇਵਾਂ ਹੋ ਗਿਆ ਸੀ। ਉਹਦੇ ਪਿੱਛੇ ਰਲੇਵਾਂ ਕਰਾਉਣ ਲਈ ਕਿਹੜੇ ਕਿਹੜੇ ਆਗੂਆਂ ਨੇ ਭੂਮਿਕਾ ਨਿਭਾਈ ਜਾਂ ਕਿਹੜੇ ਕਿਹੜੇ ਆਗੂਆਂ ਨੇ ਉਹ 'ਚ ਦੋਵਾਂ ਗਰੁੱਪਾਂ ਨੂੰ ਇੱਕ ਕੀਤਾ, ਉਹ 'ਚ ਕਾਫੀ ਲੰਬਾ ਚੌੜਾ, ਪਰ ਉਹ 'ਚ ਆਪਾਂ ਨਾ ਜਾਈਏ। ਜੇ ਮੌਜੂਦਾ ਸਮੇਂ ਵੀ ਦੇਖ ਲਈਏ ਜਾਂ ਸੁਖਬੀਰ ਸਿੰਘ ਬਾਦਲ ਦੇ ਸਮੇਂ ਦੀ ਵੀ ਗੱਲ ਕਰ ਲਈਏ ਤਾਂ ਇਸ ਸਮੇਂ 'ਚ ਵੀ ਜਿਹੜਾ ਸ਼੍ਰੋਮਣੀ akali dal ਸੰਯੁਕਤ ਦੀ ਗੱਲ ਕਰ ਲਈਏ, ਜਿਹੜਾ ਢੀਂਡਸਾ ਸਾਹਿਬ ਨੇ ਬਣਾਇਆ ਜਾਂ ਰਣਜੀਤ ਸਿੰਘ ਬ੍ਰਹਮਪੁਰਾ ਨੇ ਜਿਹੜਾ ਟਕਸਾਲੀ akali dal ਬਣਾਇਆ ਸੀਗਾ, ਭਾਵੇਂ ਇਹ ਜਿਹੜੇ akali dal ਸੀ ਇਹਨਾਂ ਦਾ ਦਾਇਰਾ ਇੱਕ ਸੀਮਤ ਸੀ, ਮਤਲਬ ਜਿਵੇਂ ਕਹਿ ਲਈਏ ਢੀਂਡਸਾ ਸਾਹਿਬ ਦਾ ਇੱਕ ਦੋ ਜ਼ਿਲ੍ਹਿਆਂ ਤੱਕ ਸੀਗੀ, ਜਾਂ ਇਹਨਾਂ ਦੀ ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਕਰੀਏ ਜਿਨ੍ਹਾਂ ਨੇ ਟਕਸਾਲੀ akali dal ਬਣਾਇਆ ਸੀ, ਉਹ ਇੱਕ ਜ਼ਿਲ੍ਹੇ ਤੱਕ ਹੀ ਸੀਮਤ ਸੀ। ਉਹ ਧੜਿਆਂ 'ਚ ਵੀ ਸਮੇਂ-ਸਮੇਂ ਫਿਰ ਵਾਪਸੀ ਰਲੇਵੇਂ ਵੀ ਹੁੰਦੇ ਰਹੇ ਆ, ਜਾਂ ਮੁੱਦਿਆਂ ਜਿਹੜੇ ਮਸਲਿਆਂ 'ਤੇ ਦਫਾੜਤਾ ਹੁੰਦੀ ਸੀ ਉਹ 'ਤੇ ਸਹਿਮਤੀ ਬਣਨ ਤੋਂ ਬਾਅਦ ਆਪਸੀ akali dal ਇਕੱਠਾ ਹੁੰਦਾ ਰਿਹਾ ਹਨ। ਤੇ ਜੇ ਮੌਜੂਦਾ ਧੜੇ ਦੀ ਗੱਲ ਕਰੀਏ ਤਾਂ ਮੌਜੂਦਾ ਧੜੇ 'ਚ ਜਾਂ ਉਸ ਸਮੇਂ ਆਪਾਂ ਦੇਖ ਲਈਏ ਤਾਂ ਉਸ ਸਮੇਂ ਇਹ ਗੱਲ ਜ਼ਰੂਰ ਸੀ ਕਿ akali dal ਦੇ ਬਾਦਲ ਦੇ ਪ੍ਰਧਾਨ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਲੋਕਾਂ 'ਚ ਜ਼ਰੂਰ ਜੜ ਮਜ਼ਬੂਤ ਸੀ, ਜਿਹਦਾ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਹਨਾ। ਉਹ ਕਿਸਾਨੀ ਨਾਲ, ਪੰਜਾਬ ਦੀ ਨਾਲ, ਜਾਂ ਬਹੁਤ ਸਾਰੇ ਕਹਿ ਲਓ ਭਾਵੇਂ ਇੱਕ ਪੰਥਕ ਧਿਰਾਂ ਤਾਂ ਹਮੇਸ਼ਾ ਹੀ ਉਹਨਾਂ ਦੇ ਵਿਰੋਧ 'ਚ ਖੜੀਆਂ ਰਹੀਆਂ ਨੇ, ਕਾਫੀ ਧੜੇ ਜਿਹੜੇ ਹਨ, ਪਰ ਲੋਕਾਂ 'ਚ, ਆਮ ਲੋਕਾਂ 'ਚ, ਪੰਜਾਬੀਆਂ 'ਚ ਕਹਿ ਲਈਏ ਜਾਂ ਕਿਸਾਨੀ 'ਚ ਕਹਿ ਲਈਏ, ਪੰਜਾਬ ਦੀ ਕਿਸਾਨੀ 'ਚ, ਉਹ ਜ਼ਰੂਰ ਉਹਨਾਂ ਨਾਲ ਜੁੜੀ ਹੋਈ ਸੀ ਬਾਦਲ ਸਾਹਿਬ ਦੇ ਨਾਲ। ਪਰ ਜੇ ਮੌਜੂਦਾ ਹੁਣ ਜਿਹੜੀ ਧੜੇਬੰਦੀ ਦੀ ਆਪਾਂ ਗੱਲ ਕਰ ਲਈਏ, ਮੌਜੂਦਾ ਧੜੇਬੰਦੀ 'ਚ ਜਿਹੜੇ ਹਾਲਾਤ ਨੇ ਉਹ 'ਚ ਜਾਂ ਕਹਿ ਲਈਏ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਹੁਣ ਉਹਨਾਂ ਲਈ ਤਾਂ ਦੋਨੇ ਪਾਸਿਓਂ ਚੈਲੰਜ ਨੇ। ਜੇ ਲੋਕਾਂ ਵਾਲੇ ਪੱਖ ਤੋਂ ਦੇਖ ਲਈਏ ਤਾਂ ਲੋਕਾਂ 'ਚ ਵੀ ਉਹਨਾਂ ਦਾ ਕੋਈ ਆਧਾਰ ਨਹੀਂ, ਮਜ਼ਬੂਤ ਆਧਾਰ ਨਹੀਂ ਕਹਿ ਸਕਦੇ ਹਾਂ, ਹਨਾ। 10 ਜਿਹੜੇ ਪਾਰਟੀ ਦੇ ਉਮੀਦਵਾਰਾਂ ਦੀ ਜਿਹੜੀ ਕਹਿ ਲਈਏ ਜ਼ੁਬਾਨ ਤੇ ਜ਼ਬਤ ਹੋਈ ਹੈ, ਔਰ ਪੰਜਾਬ 'ਚ ਕਿਸ ਤਰ੍ਹਾਂ ਦਾ akali dal ਦੇ ਹੱਕ 'ਚ ਫਤਵਾ ਆਇਆ ਜਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਆਇਆ, ਉਹ ਆਪਾਂ ਸਭ ਜਾਣਦੇ ਹਾਂ। ਔਰ ਦੂਸਰੇ ਪਾਸੇ ਕਹਿ ਲਈਏ ਜਿਹੜੀ ਪਾਰਟੀ ਦੀ ਵੀ ਸੀਨੀਅਰ ਲੀਡਰਸ਼ਿਪ ਹੈ, ਉਹ ਵੀ ਸੁਖਬੀਰ ਨੂੰ ਸਿੱਧੇ ਰੂਪ ਸਾਹਮਣੇ ਖੜ੍ਹ ਕੇ ਚੈਲੰਜ ਦੇਣ ਲੱਗ ਗਈ ਹੈ। ਲੋਕਾਂ ਤੇ ਪਾਰਟੀ ਦੇ ਆਗੂਆਂ 'ਚ ਦੋਨੇ ਪਾਸੇ ਚੈਲੰਜ ਨੇ, ਹਨਾ। ਤੇ ਉਧਰ ਆਪਾਂ ਦੂਸਰੇ ਪਾਸੇ ਗੱਲ ਕਰ ਲਈਏ, ਭਾਵੇਂ ਇਹ ਜ਼ਰੂਰ ਹੈ ਕਿ akali dal ਵੱਲੋਂ ਜਿਹੜੇ ਬਾਦਲ ਧੜੇ ਵੱਲੋਂ ਇਹ ਦੋਸ਼ ਲਾਏ ਗਏ ਕਿ ਉਹ ਕਹਿ ਲਓ ਭਾਜਪਾ ਦੇ ਇਸ਼ਾਰੇ ਤੇ ਸਭ ਕੁਝ ਕਰ ਰਹੇ ਆ, ਮੋਦੀ ਸਾਹਿਬ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ। ਦੇਖੋ ਇਹ 'ਚ ਕਿਤੇ ਨਾ ਕਿਤੇ ਸੱਚਾਈ ਵੀ ਦਿਖਦੀ ਪਈ ਹੈ, ਹਨਾ। ਜੇ ਲੋਕਾਂ ਦੀ ਵੀ ਆਪਾਂ ਚਰਚਾ ਤੇ ਜਾਂ ਉਹ ਤੇ ਝਾਤ ਮਾਰੀਏ ਤਾਂ ਇਹ ਗੱਲ ਹੈਗੀ ਆ, ਸਾਫ਼ ਵੀ ਨਜ਼ਰ ਆਉਂਦੀ ਆ ਬਈ ਮਲੂਕਾ ਸਾਹਿਬ ਦੀ ਗੱਲ ਕਰ ਲਈਏ ਆਪਾਂ, ਬਾਕੀ ਚਲੋ ਬਾਕੀ ਧੜਿਆਂ ਨਾਲ, ਬਾਕੀ ਆਗੂਆਂ ਨਾਲ ਵੀ ਪਿੱਠ ਪਿੱਛੇ ਕੁਛ ਨਾ ਕਿਸੇ ਨਾ ਕਿਸੇ ਰੂਪ 'ਚ, ਜਾਂ ਜਿਹੜੀਆਂ ਪਹਿਲੀਆਂ ਮੀਟਿੰਗਾਂ ਹੋਈਆਂ ਨੇ, ਕਿੱਥੇ ਹੋਈਆਂ ਨੇ, ਕੌਣ ਕਰਵਾਉਣ ਵਾਲੇ ਸੀ, ਜਾਂ ਉਹ ਉਸ ਤੇ ਨਜ਼ਰ ਮਾਰੀਏ ਤਾਂ ਉੱਥੇ ਵੀ ਤਸਵੀਰ ਸਾਫ਼ ਹੁੰਦੀ ਹੈ, ਹਨਾ। ਪਰ ਉਹਦੇ ਨਾਲ ਨਾਲ ਮਲੂਕਾ ਸਾਹਿਬ ਦੀ ਗੱਲ ਕਰੀਏ ਤਾਂ ਮਲੂਕਾ ਸਾਹਿਬ ਤਾਂ ਦੇਖੋ ਹੁਣ ਜਦੋਂ ਨੂੰਹ ਪੁੱਤਰ ਉਧਰ ਨੇ, ਔਰ ਚੋਣਾਂ 'ਚ ਮਲੂਕਾ ਸਾਹਿਬ ਨੇ ਸਿੱਧੇ ਰੂਪ 'ਚ ਮੋਦੀ ਸਾਹਿਬ ਦੀ ਪ੍ਰਸ਼ੰਸਾ ਕੀਤੀ ਹੈ, ਹਨਾ। ਔਰ ਇੱਥੋਂ ਇਹ ਨਜ਼ਰ ਆਉਂਦਾ ਪਿਆ ਵੀ ਉਹ ਜਿਹੜੀ ਹੈਗੀ ਹੈ ਇਹਦੇ ਪਿੱਛੇ ਕੁਛ ਨਾ ਕੁਛ ਹੈਗਾ, ਹੈ ਨਾ, ਜ਼ਰੂਰ ਸੱਚ ਵੀ ਹੈਗਾ। ਔਰ ਇਸ ਧੜੇਬੰਦੀ 'ਚ ਇਹ ਆ, ਦੇਖੋ ਬਾਦਲ ਸੁਖਬੀਰ ਦੇ ਖਿਲਾਫ ਇੱਕ ਜਿੱਥੇ ਉਹ ਪਹਿਲਾਂ ਇਕੱਲੇ ਦੁਕੱਲੇ ਕੋਈ ਨਾ ਕੋਈ ਲੀਡਰ ਬੋਲਦਾ ਸੀ, ਹੁਣ ਉਹ ਇੱਕ ਢਾਂਚੇ ਦੇ ਰੂਪ ਸੰਯੁਕਤ ਰੂਪ 'ਚ ਜਿਹੜਾ ਹੈਗਾ ਕਹ ਲਓ ਬੋਲਣ ਲੱਗ ਗਏ ਆ, ਜਾਂ ਉਹਨੂੰ ਢਾਂਚੇ ਦਾ ਇੱਕ ਰੂਪ ਵੀ ਮਿਲ ਗਿਆ, ਹੈ ਨਾ। ਆਉਣ ਵਾਲੇ ਦਿਨਾਂ 'ਚ ਜਿਹੜਾ ਇਸ akali dal ਦੀ, ਔਰ ਇਹ ਵੀ ਉਹਨਾਂ ਨੇ ਸਾਫ਼ ਲਫ਼ਜ਼ਾਂ 'ਚ ਕਹਿ ਤਾ ਜਾਂ ਆਪਣਾ ਇਹ ਸਪਸ਼ਟ ਕਰਤਾ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰਨਾ ਹੀ ਉਹਨਾਂ ਦਾ ਮੁੱਖ ਏਜੰਡਾ। ਫਿਰ ਦੇਖੋ ਇਸ ਮੁੱਦੇ ਤੇ ਕੋਈ ਨਾ ਕੋਈ ਸਹਿਮਤੀ ਹੋਊਗੀ ਜਾਂ ਇਸ ਮੁੱਦੇ ਤੇ ਕੋਈ ਨਾ ਕੋਈ ਅਮਲ ਹੋਊਗਾ, ਜਾਂ ਆਪਾਂ ਆਪਣੇ ਉਹਦੀ ਵੀ ਮਨਪ੍ਰੀਤ ਸਿੰਘ ਇਆਲੀ ਦੀ ਵੀ ਗੱਲ ਕਰ ਲਈਏ, ਭਾਵੇਂ ਉਹ ਦੋਨਾਂ ਧੜਿਆਂ 'ਚ ਸ਼ਾਮਲ ਨਹੀਂ ਹੋਏ, ਪਰ ਉਹਨਾਂ ਨਾਲ ਆਪਾਂ ਕੱਲ੍ਹ ਗੱਲ ਵੀ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਸਿਧਾਂਤ ਜਾਂ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਵਾਉਣ ਤੱਕ ਜਿਹੜਾ ਖੜਾ ਰਵਾਂਗਾ, ਤੇ ਔਰ ਉਹਨਾਂ ਨੇ ਸਪਸ਼ਟ ਵੀ ਕਰਤਾ ਆਪਣਾ ਸਟੈਂਡ ਕਿ ਮੈਂ ਸੁਖਬੀਰ ਬਾਦਲ ਨਾਲ ਨਹੀਂ ਜਾਵਾਂਗਾ।
ਜੀ।
ਉਹ ਤੋਂ ਤਾਂ ਸਪਸ਼ਟ ਭਾਵ ਹੈ ਨਾ।
ਬਿਲਕੁਲ।
ਦੇਖੋ ਉਹ ਵੀ ਮਜ਼ਬੂਤ ਲੀਡਰ ਹੈਗਾ, ਹੈ ਨਾ, ਔਰ ਉਹਦੇ ਨਾਲ ਲੋਕ ਵੀ ਖੜ੍ਹੇ ਨੇ। ਬਹੁਤ ਸਾਰੇ ਲੋਕ ਉਹਨਾਂ ਦੀ ਜਦੋਂ ਥੱਲੇ ਕਮੈਂਟ ਵੀ ਕਰਦੇ ਆ ਕਿ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ, ਹੈ ਨਾ।
ਜੀ, ਬਿਲਕੁਲ।
ਔਰ ਜੇ ਦੇਖਿਆ ਜਾਵੇ ਜਿਹੜੇ ਮੌਜੂਦਾ ਹਾਲਾਤ ਨੇ akali dal 'ਚ, ਉਹ ਇੱਕੋ ਮੁੱਦੇ ਤੇ ਹੈਗੇ ਨੇ ਵੀ ਸੁਖਬੀਰ ਬਾਦਲ ਨੂੰ ਪਾਸੇ ਹੋਣਾ ਚਾਹੀਦਾ, ਜਾਂ ਜਿਹੜੀਆਂ ਮਤਲਬ ਕੁਤਾਹੀਆਂ ਹੋਈਆਂ ਨੇ, ਗਲਤੀਆਂ ਹੋਈਆਂ ਨੇ ਜਾਂ ਅਣਗਹਿਲੀਆਂ ਹੋਈਆਂ ਨੇ, ਉਹਦਾ ਪਸ਼ਚਾਤਾਪ ਕਰਨਾ ਚਾਹੀਦਾ, ਧਾਰਮਿਕ ਤੌਰ 'ਤੇ ਵੀ ਪਸ਼ਚਾਤਾਪ ਕਰਨਾ ਚਾਹੀਦਾ, ਜਾਂ ਲੋਕ ਮੁੱਦਿਆਂ ਮਸਲਿਆਂ 'ਤੇ ਵੀ ਜਿਹੜੀ ਅਣਗਹਿਲੀ ਹੋਈ ਹੈ ਉਸ ਪਾਸੇ ਵੀ ਲੋਕਾਂ 'ਚ ਜਾ ਕੇ ਉਸ ਰੂਪ 'ਚ ਮਾਫੀ ਮੰਗਣੀ ਚਾਹੀਦੀ ਹੈ। ਇਹ ਤਾਂ ਇੱਕ ਮੁੱਖ ਮੁੱਦਾ ਹੈਗਾ ਨਾ। ਜੇ ਇਸ ਧੜੇਬੰਦੀ ਨੂੰ ਦੇਖੀਏ, ਇੱਕ ਵਾਰ ਤਾਂ ਇਹ ਦੋਨੇ ਧੜੇ ਆਹਮੋ ਸਾਹਮਣੇ ਖੜ੍ਹ ਗਏ ਨੇ, ਹੈ ਨਾ, ਔਰ ਇਹ 'ਚ ਕੀ ਸਮਝੌਤਾ ਹੁੰਦਾ ਜਾਂ ਕੀ ਮਤਲਬ ਆਪਸੀ ਰਲੇਵਾਂ ਆਉਣ ਵਾਲੇ ਸਮੇਂ 'ਚ ਹੁੰਦਾ, ਜਾਂ ਇਹ ਧੜਾ ਜਿਹੜਾ ਮਜ਼ਬੂਤ ਹੋ ਕੇ ਲੋਕਾਂ 'ਚ ਉੱਭਰ ਜਾਂਦਾ, ਇਹ ਤਾਂ ਸਮਾਂ ਦੱਸੇਗਾ। ਮਤਲਬ ਕਹਿਣ ਦਾ ਵੀ ਜਿਹੜੇ ਪੁਰਾਤਨ ਧੜੇਬੰਦੀਆਂ ਉੱਭਰਦੀਆਂ ਰਹੀਆਂ, ਉਹ ਕਿਸੇ ਨਾ ਕਿਸੇ ਮਸਲੇ 'ਤੇ ਆ ਕੇ, ਮੁੱਦੇ 'ਤੇ ਆ ਕੇ ਉਹਨਾਂ 'ਚ ਆਪਸੀ ਜਿਹੜੇ ਮਸਲੇ ਹੁੰਦੇ ਸੀ ਉਹਨਾਂ 'ਤੇ ਜਦੋਂ ਸਹਿਮਤੀ ਬਣਦੀ ਸੀ ਉਹ ਰਲੇਵਾਂ ਹੋ ਜਾਂਦਾ ਸੀ।
ਜੀ।
ਪਰ ਹੁਣ ਇੱਥੇ ਤਾਂ ਇੱਕੋ ਹੀ ਮੁੱਦਾ ਵੀ ਸੁਖਬੀਰ ਬਾਦਲ ਪਾਸੇ ਹੋਣ, ਹੈ ਨਾ।
ਜੀ,
ਤੇ ਜਿਸ ਤਰ੍ਹਾਂ ਲੋਕਾਂ ਵੱਲੋਂ ਵੀ ਇਹ ਆ ਰਿਹਾ ਤਾਂ ਇਹੀ ਆ ਰਿਹਾ ਕਿ ਸੁਖਬੀਰ ਬਾਦਲ ਜਿਹੜੇ ਹੈਗੇ ਆ ਪਾਸੇ ਹੋ ਜਾਣ। ਜੇ ਪਾਸੇ ਉਹ ਹੋ ਜਾਂਦੇ ਤਾਂ ਫਿਰ ਤਾਂ ਰਲੇਵਾਂ ਹੋ ਹੀ ਜਾਣਾ, ਹੈ ਨਾ।
ਬਿਲਕੁਲ।
ਇਹੀ ਵੱਡਾ ਮੁੱਦਾ ਮਸਲਾ। ਔਰ ਇਹ ਹੁੰਦੇ ਆ ਉਹ ਪਾਸੇ ਜਾਂ ਨਹੀਂ ਹੁੰਦੇ, ਜਾਂ ਇਸ ਧੜੇ ਨੂੰ ਆਪਦੇ ਨਾਲ ਤੋੜਨ 'ਚੋਂ ਸਫਲ ਹੁੰਦੇ ਨੇ, ਜਾਂ ਪੰਜਾਬੀਆਂ 'ਚੋਂ ਕਿਸੇ ਕੋਈ ਨਵੀਂ ਰਣਨੀਤੀ ਲੈ ਕੇ ਆ ਕੇ ਆਪਦੇ ਆਪ ਨੂੰ ਮਜ਼ਬੂਤ ਕਰਕੇ ਉਭਾਰਦੇ ਨੇ ਗਾਂਹ ਵਾਲੀਆਂ ਚੋਣਾਂ 'ਚ, ਉਹ ਸਮਾਂ ਦੱਸੂਗਾ ਜੀ।
ਅਗਲੇ ਸਵਾਲ ਤੇ ਜਾਣ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵੀ ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗ ਰਹੀ ਤਾਂ ਹੁਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਦੋਂ ਵੀ ਸਾਡੇ ਵੱਲੋਂ ਕੋਈ ਲੇਟੈਸਟ ਅਪਡੇਟ ਆਵੇ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤਾਂ ਅੱਗੇ ਗੱਲ ਕਰਦੇ, ਤੁਸੀਂ ਹੁਣੇ ਸੁਖਬੀਰ ਬਾਦਲ ਨੂੰ ਹਟਾਉਣ ਦਾ ਜਿਹੜਾ ਜ਼ਿਕਰ ਕੀਤਾ ਵਿੱਚ, ਪਰ ਉਹਨਾਂ ਦੇ ਨਾਲ ਵੀ ਤਾਂ ਇੱਕ ਵੱਡਾ ਧੜਾ ਖੜਾ ਜੋ ਉਹਨਾਂ ਨੇ ਮੀਟਿੰਗ ਦੇ ਵਿੱਚ ਉਹਦਾ ਪ੍ਰਗਟਾਵਾ ਕੀਤਾ।
ਦੇਖੋ, ਪਹਿਲਾਂ ਤਾਂ ਇਹ ਗੱਲ ਕਰ ਲਈਏ ਕਿ ਆਪਾਂ ਦੋਵਾਂ ਧੜਿਆਂ ਦੀ ਚਰਚਾ ਕਰ ਰਹੇ ਹਾਂ, ਹਨਾ। ਜਿਹੜਾ ਲੋਕਾਂ ਦਾ ਜਾਂ ਉਸ ਦੂਸਰੇ ਬਾਗੀ ਧੜੇ ਦਾ ਕਹਿ ਲਈਏ, ਉਹਨਾਂ ਦੇ ਆਪਾਂ ਉਹ 'ਤੇ ਚਰਚਾ ਕਰਦੇ ਹਾਂ, ਉਹ ਮੰਗ ਕਰ ਰਹੇ ਆ ਵੀ ਸੁਖਬੀਰ ਬਾਦਲ ਨੂੰ ਹਟਾਇਆ ਜਾਵੇ, ਹਨਾ। ਔਰ ਜੇ ਗੱਲ ਕਰੀਏ, ਜਿਹੜੀ ਤੁਸੀਂ ਸਵਾਲ ਕੀਤਾ ਹੈ ਬੜਾ ਵਧੀਆ ਸਵਾਲ ਆ ਔਰ ਜੁੜਿਆ ਹੋਇਆ ਇਸ ਚਰਚਾ ਨਾਲ ਸਵਾਲ ਆ ਕਿ ਸੁਖਬੀਰ ਬਾਦਲ ਨੇ ਜਿਹੜੀ ਕੱਲ੍ਹ ਮੀਟਿੰਗ ਕੀਤੀ ਹੈ ਜ਼ਿਲ੍ਹਾ ਪ੍ਰਧਾਨਾਂ ਦੀ ਜਾਂ ਆਪਾਂ ਕਹਿ ਲਈਏ ਹਲਕਾ ਇੰਚਾਰਜਾਂ ਦੀ, ਤਾਂ ਉਹ 'ਚ ਕੁਝ ਕੁ ਗਿਣਤੀ ਦੇ ਜਿਹੜੇ ਪੋਟਿਆਂ 'ਤੇ ਗਿਣੇ ਜਾ ਸਕਦੇ ਨੇ ਬੰਦੇ, ਉਹਨਾਂ ਨੂੰ ਛੱਡ ਕੇ ਜ਼ਿਲ੍ਹਾ ਪ੍ਰਧਾਨਾਂ ਨੂੰ, ਬਾਕੀ ਬਹੁਤੇ ਪ੍ਰਧਾਨਾਂ ਨੇ ਜਾਂ ਹਲਕਾ ਇੰਚਾਰਜਾਂ ਨੇ ਸੁਖਬੀਰ ਬਾਦਲ ਦੀ ਅਗਵਾਈ 'ਚ ਭਰੋਸਾ ਪ੍ਰਗਟਾਇਆ ਔਰ ਜਿਹੜੀ ਹੈ ਉਹਨਾਂ ਦੀ ਅਗਵਾਈ ਨੂੰ ਹੀ ਕਹਿ ਲਓ ਇੱਕ ਸਿੱਧੇ ਸ਼ਬਦਾਂ 'ਚ ਕਬੂਲਿਆ, ਹੈ ਨਾ। ਔਰ ਗੱਲ ਕਰ ਲਈਏ ਆਪਾਂ ਕਿ ਕੀ ਉਹ ਲੋਕ ਨੇ ਜਿਹੜੇ ਸੁਖਬੀਰ ਬਾਦਲ ਦੀ ਮੀਟਿੰਗ 'ਚ ਗਏ ਨੇ ਔਰ ਉਹਨਾਂ ਦਾ ਲੋਕ ਆਧਾਰ ਦੇਖ ਲਈਏ, ਕਿਉਂਕਿ ਵੱਡੀ ਗੱਲ ਤਾਂ ਲੋਕਾਂ ਨਾਲ ਜੁੜੀ ਹੋਈ ਚਰਚਾ ਨਾ, ਲੋਕ ਕਿੱਥੇ ਖੜ੍ਹੇ ਨੇ ਜਾਂ ਲੋਕ ਕੀ ਸੋਚਦੇ ਨੇ, ਕਿਸ ਤਰ੍ਹਾਂ ਦੇਖਦੇ ਨੇ ਜਿਹੜੇ ਇਹ ਲੀਡਰ ਨੇ ਉਹਨਾਂ ਨੂੰ, ਔਰ ਇਹ ਪ੍ਰਧਾਨ ਕਿਸ ਤਰ੍ਹਾਂ ਚੁਣੇ ਜਾਂਦੇ ਨੇ ਜਾਂ ਹਲਕਾ ਇੰਚਾਰਜ ਕੌਣ ਲੱਗਦੇ ਨੇ। ਦੇਖੋ, ਇੱਕੋ ਗੱਲ ਹੀ ਰਹੀ ਹੈ ਨਾ ਹੁਣ ਤੱਕ ਤਾਂ, ਇੱਕੋ ਪਰਿਵਾਰ ਹੀ akali dal 'ਤੇ ਕਾਬੂ ਚੱਲਿਆ ਆ ਰਿਹਾ ਨਾ।
ਬਿਲਕੁਲ।
ਇਹ ਵੱਡਾ ਮੁੱਦਾ ਤਾਂ ਜਿਹੜਾ ਪਰਿਵਾਰਵਾਦ ਦਾ ਮੁੱਦਾ ਨਾ, akali dal 'ਚ ਪਰਿਵਾਰਵਾਦ ਭਾਰੂ ਹੈ ਜਾਂ akali dal ਇੱਕ ਪਰਿਵਾਰ ਦੀ ਕੰਪਨੀ ਬਣ ਕੇ ਰਹਿ ਗਿਆ, ਇਹ ਸਵਾਲ ਉੱਠਦੇ ਰਹੇ ਆ। ਜਾਂ akali dal 'ਚ ਸਿਰਫ ਇੱਕ ਬਾਦਲ ਪਰਿਵਾਰ ਹੀ ਹੈ ਜਿਹੜਾ ਸੁਪਰੀਮੋ ਆ ਔਰ ਜੋ ਫੈਸਲੇ ਲੈਂਦਾ ਉਹ ਲੈਂਦਾ। ਫਿਰ ਉਹਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਹਲਕਾ ਇੰਚਾਰਜ ਨੇ, ਠੀਕ ਆ, ਕੁਛ ਹੱਦ ਤੱਕ ਹੈਗਾ ਵੀ ਜਿਹੜੇ ਨੇ ਸੀਨੀਅਰ ਆਗੂ ਉਹਨਾਂ ਦੀ ਰਾਏ ਸਲਾਹ ਲਈ ਜਾਂਦੀ ਰਹੀ ਹੈ, ਪਰ ਬਹੁਤੇ ਤਾਂ ਬਾਦਲ ਸਾਹਿਬ ਦੇ ਪ੍ਰਭਾਵ ਥੱਲੇ ਹੀ ਨੇ ਨਾ ਔਰ ਫਿਰ ਜਦੋਂ ਜਿਹੜੇ ਬਾਦਲ ਸਾਹਿਬ ਦੇ ਪ੍ਰਭਾਵ ਥੱਲੇ ਨੇ ਜਾਂ ਉਹਨਾਂ ਵੱਲੋਂ ਬਣਾਏ ਗਏ ਨੇ, ਤਾਂ ਫਿਰ ਬਹੁਤਿਆਂ ਨੇ ਤਾਂ ਸ਼ਮੂਲੀਅਤ ਜਿਹੜੀ ਆ ਉਹਨਾਂ ਦੇ ਹੱਕ 'ਚ ਹੀ ਕਰਨੀ ਸੀ, ਹੈ ਨਾ।
ਜੀ।
ਪਰ ਆਉਣ ਵਾਲੇ ਸਮੇਂ 'ਚ ਇਹ ਜ਼ਰੂਰ ਆ ਕਿ ਜਿਹੜਾ ਇਹ ਧੜਾ, ਬਾਗੀ ਧੜਾ, ਇਹ ਕੋਈ ਇਹੋ ਜਿਹਾ ਪ੍ਰੋਗਰਾਮ ਦੇ ਦਿੰਦਾ ਜਾਂ ਲੋਕਾਂ ਨਾਲ ਜੁੜਿਆ ਹੋਇਆ ਪ੍ਰੋਗਰਾਮ ਦੇ ਦਿੰਦਾ ਹੈ ਜਾਂ ਲੋਕ ਇਸ ਧੜੇ ਨੂੰ ਮਾਨਤਾ ਦੇ ਦਿੰਦੇ ਆ, ਇਹਨਾਂ ਦੇ ਨਾਲ ਤੁਰ ਪੈਂਦੇ ਆ। ਕਿਉਂਕਿ ਦੇਖੋ, ਗੱਲ ਤਾਂ ਇੱਕੋ ਹੀ ਇੱਕ ਹੈ ਨਾ ਵੀ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ ਉਹ ਮਜ਼ਬੂਤ ਹੋਣ ਦੀ ਗੱਲ ਹੈ ਜਾਂ ਖੇਤਰੀ ਪਾਰਟੀ ਦੇ ਉਭਾਰ ਦੀ ਗੱਲ ਹੈ। ਇਸ ਪੱਖ ਤੋਂ ਤਾਂ ਲੋਕ ਮਤਲਬ ਇਹ ਚਾਹੁੰਦੇ ਆ ਨਾ ਵੀ ਪੰਜਾਬ ਦੀ ਖੇਤਰੀ ਪਾਰਟੀ ਦਾ ਉਭਾਰ ਹੋਵੇ।
ਬਿਲਕੁਲ।
ਔਰ ਜੇ ਇਹ ਧੜਾ ਜਿਹੜਾ ਆਪਣਾ ਕੋਈ ਪ੍ਰੋਗਰਾਮ ਇਹੋ ਜਿਹਾ ਦੇ ਦਿੰਦਾ ਤਾਂ ਦੇਖੋ ਉਹ 'ਚ ਜਿਹੜੀ ਮੀਟਿੰਗ ਹੋਈ ਆ ਉਹ 'ਚ ਇੱਕ ਗੱਲ ਤਾਂ ਕਈ ਪ੍ਰਧਾਨਾਂ ਨੇ ਜ਼ਿਕਰ ਕੀਤਾ ਹੀ ਹੈ ਨਾ ਵੀ ਜਿਹੜਾ ਬਾਹਰ ਬਾਗੀ ਧੜਾ ਖੜ੍ਹਾ ਉਹਨਾਂ ਦੇ ਖਿਲਾਫ ਕੋਈ ਜਿਹੜੀ ਹੈ ਟੀਕਾ ਟਿੱਪਣੀ ਅਜੇ ਕਰਨ ਦੀ ਬਜਾਏ ਮਤਲਬ ਜਿਹੜਾ ਆਪਣਾ ਵੱਖਰਾ ਹੀ ਪਾਰਟੀ ਨੂੰ ਮਜ਼ਬੂਤ ਕਰਨ ਦਾ ਹੀ ਪ੍ਰੋਗਰਾਮ ਦਿੱਤਾ ਜਾਵੇ, ਇਹ ਤਾਂ ਗੱਲ ਹੋਈ ਹੈ ਨਾ।
ਜੀ।
ਇਹਦਾ ਮਤਲਬ ਹੈ ਵੀ ਦੇਖੋ ਇੱਕ ਗੱਲ ਤਾਂ ਹੈਗੀ ਹੈ, ਜਦੋਂ akali dal ਦੀ ਬਾਦਲ ਸਾਹਿਬ ਦੀ ਪ੍ਰਧਾਨਗੀ 'ਚ ਮੀਟਿੰਗ ਹੁੰਦੀ ਹੈ, ਲੱਖੋਂ ਕਹੀ ਜਾਣ ਕਿ ਮੇਰੇ ਖਿਲਾਫ ਜੇ ਕਿਸੇ ਦੇ ਮਨ 'ਚ ਰੋਸ ਹੈਗਾ ਜਾਂ ਕੋਈ ਚਾਹੁੰਦਾ ਵੀ ਮੈਂ ਨਾ ਪ੍ਰਧਾਨਗੀ ਕਰਾਂ, ਤੇ ਉਹ ਮਤਲਬ ਖੜਾ ਹੋ ਕੇ ਦੱਸੇ ਜਾਂ ਆਪਣੇ ਵਿਚਾਰ ਪ੍ਰਗਟਾ ਕਰੇ। ਪਰ ਕਿਸੇ ਦੀ ਜ਼ਰੂਰਤ ਤਾਂ ਪਹਿਲਾਂ ਜਿਹੜੀ ਇਹ ਕੋਰ ਕਮੇਟੀ ਦੇ ਵੱਡੇ ਆਗੂ ਆ, ਇਹਨਾਂ ਦੀ ਜ਼ਰੂਰਤ ਨਹੀਂ ਪਈ ਤੇ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਕੀ ਜ਼ਰੂਰਤ ਪੈਣੀ ਹੈ, ਹਨਾ।
ਪਰ ਅੰਦਰ ਖਾਤੇ ਸੁਖਬੀਰ ਬਾਦਲ ਨੂੰ ਪਤਾ ਹੀ ਹੋਣਾ ਕਿਹੜੇ ਕਿਹੜੇ ਆਗੂ ਨੇ।
ਪਤਾ ਹੀ ਹੁੰਦਾ ਨਾ, ਸਾਰਾ ਕੁਝ ਪਤਾ ਹੀ ਹੁੰਦਾ। ਦੇਖੋ, ਸਾਰਾ ਕੁਝ ਪਤਾ ਹੀ ਹੁੰਦਾ, ਕਹਿਣ ਦਾ ਵੀ ਉਹਨਾਂ ਦਾ ਇਹ ਮਿੱਥਿਆ ਬਹੁਤਾ ਕੁਝ ਜਿਹੜਾ ਮੀਟਿੰਗਾਂ 'ਚ, ਜਦੋਂ ਇਹੋ ਜਿਹੇ ਮਾਹੌਲ 'ਚ ਮੀਟਿੰਗਾਂ ਹੁੰਦੀਆਂ ਨੇ, ਉਹਨਾਂ 'ਚ ਬਹੁਤਾ ਕੁਝ ਮਿਥਿਆ ਹੀ ਹੁੰਦਾ ਵੀ ਕਿਹੜੇ ਕਿਹੜੇ ਬੰਦੇ ਨੂੰ ਬੁਲਾਇਆ ਜਾਣਾ, ਕਿਹੜੇ ਬੰਦੇ ਨੇ ਕੀ ਚਰਚਾ ਕਰਨੀ, ਇਹਦੀ ਪਿੱਠ ਭੂਮੀ ਤੇ ਇਹ ਸਾਰਾ ਕੁਝ ਮਿਥਿਆ ਹੀ ਹੁੰਦਾ ਹੈ ਨਾ, ਕਹਿ ਲਓ। ਤੇ ਔਰ ਇਹ ਮੀਟਿੰਗ 'ਚ ਹਾਂ ਸੁਖਬੀਰ ਸਿੰਘ ਬਾਦਲ ਦੇਖੋ ਉਹ 'ਚ ਉਸ ਮੀਟਿੰਗ 'ਚ ਤਾਂ ਉਹ ਸਫਲ ਸਾਬਤ ਹੋਏ ਨੇ ਕਹਿ ਲਓ, ਹੈ ਨਾ। ਔਰ ਉਹਨਾਂ ਨੇ ਇਹ ਗੱਲ ਵੀ ਕਲੀਅਰ ਕਰਾ ਲਈ ਹੈ ਕਿ ਜਿਹੜੀ ਪਾਰਟੀ ਲੀਡਰਸ਼ਿਪ ਆ ਜਾਂ ਸੁਖਬੀਰ ਦੀ ਅਗਵਾਈ ਉਹਨਾਂ ਨੂੰ ਮਨਜ਼ੂਰ ਆ, ਹੈ ਨਾ। ਪਰ ਲੋਕ ਉਹਨੂੰ ਮਨਜ਼ੂਰ ਕਰਦੇ, ਵੱਡਾ ਸਵਾਲ ਤਾਂ ਇਹ ਆ। ਆਪਾਂ ਪਹਿਲਾਂ ਵੀ ਇਹ ਤੇ ਸਾਰੀ ਚਰਚਾ ਅੱਜ ਦੀ ਇਹ ਤੇ ਹੈ ਵੀ ਲੋਕ ਉਹਨੂੰ ਮਨਜ਼ੂਰ ਕਰਦੇ ਆ, ਇਹ ਤਾਂ ਸਮਾਂ ਦੱਸੂਗਾ ਨਾ, ਹੈ ਨਾ ਤੇ ਉਹਦਾ ਕਰਕੇ ਜਿਹੜੀ ਮਤਲਬ ਸੁਖਬੀਰ ਦੀ ਦੇਖੋ ਇਸ ਪਾਰਟੀ ਦੇ ਢਾਂਚੇ ਮੁਤਾਬਕ ਤਾਂ ਮਜ਼ਬੂਤ ਹੋ ਸਕਦੇ ਨੇ, ਪਰ ਲੋਕਾਂ 'ਚ ਜਾਂ ਰਾਜਨੀਤਿਕ ਪਿੜ 'ਚ ਜਾਂ ਰਾਜਨੀਤਿਕ ਮੰਚ ਤੇ ਪੰਜਾਬ ਦੇ ਤੇ ਉਹ ਕਦੋਂ ਮਜ਼ਬੂਤ ਹੁੰਦੇ ਨੇ, ਉਹ ਤਾਂ ਅਜੇ ਮਤਲਬ ਕਹਿ ਲਓ ਸਾਫ਼ ਲਫ਼ਜ਼ਾਂ 'ਚ ਉਹ ਦੂਰ ਦੀ ਗੱਲ ਦਿਖ ਰਹੀ ਹੈ, ਜਾਂ ਅਜੇ ਤੱਕ ਤਾਂ ਉਹ ਲੋਕਾਂ 'ਚ ਤੇ ਪਾਰਟੀ ਦੀ ਲੀਡਰਸ਼ਿਪ 'ਚ, ਵੱਡੀ ਲੀਡਰਸ਼ਿਪ 'ਚ ਉਹ ਕਟਹਿਰੇ 'ਚ ਹੀ ਖੜ੍ਹੇ ਨਜ਼ਰ ਆ ਰਹੇ ਆ ਜੀ।
ਜੀ। ਬਿਲਕੁਲ। ਤਾਂ ਆਖਰ 'ਚ ਸਵਾਲ ਮੇਰਾ ਇਹੀ ਹੈ ਤੁਹਾਨੂੰ ਕਿ ਦੋਨੋਂ ਧੜਿਆਂ ਦਾ ਰਾਜਨੀਤਿਕ ਤੌਰ ਤੇ ਕੀ ਅਸਰ ਪਵੇਗਾ ਤੇ akali dal 'ਚ ਕੋਈ ਨਵਾਂ ਉਭਾਰ ਵੀ ਹੋ ਸਕਦਾ?
ਦੇਖੋ, ਇਹ ਸਵਾਲ ਸਹੀ ਹੈ ਤੁਹਾਡਾ ਕਿ ਰਾਜਨੀਤਿਕ ਤੌਰ 'ਤੇ ਦੇਖੀਏ ਤਾਂ ਅਜੇ ਤੱਕ ਤਾਂ ਦੋਵੇਂ ਧੜੇ ਜਿਹੜੇ ਬਹੁਤੇ ਅਸਰਦਾਇਕ ਨਹੀਂ ਦਿਖਦੇ, ਔਰ ਜੇ ਰਾਜਨੀਤਿਕ ਤੌਰ 'ਤੇ ਪੰਜਾਬ ਦੇ ਸਿਆਸੀ ਮੰਚ 'ਤੇ ਮਜ਼ਬੂਤ ਹੋਣ ਲਈ ਤਾਂ ਬਹੁਤ ਜੱਦੋ-ਜਹਿਦ ਕਰਨ ਦੀ ਲੋੜ ਆ, ਔਰ ਲੋਕਾਂ 'ਚ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਲੋੜ ਆ, ਲੋਕਾਂ 'ਚ ਵਿਸ਼ਵਾਸ ਬਣਾਉਣ ਦੀ ਲੋੜ ਆ, ਲੋਕ ਮੁੱਦਿਆਂ 'ਤੇ ਮਸਲਿਆਂ 'ਤੇ ਨਿੱਜਵਾਦ ਨੂੰ ਛੱਡ ਕੇ, ਸਵਾਰਥ ਨੂੰ ਛੱਡ ਕੇ, ਪਰਿਵਾਰਵਾਦ ਨੂੰ ਛੱਡ ਕੇ ਲੋਕ ਮੁੱਦਿਆਂ ਮਸਲਿਆਂ 'ਤੇ ਲੜਨ ਦੀ ਲੋੜ ਆ ਔਰ ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਲੋੜ ਆ। ਔਰ ਖਾਸ ਕਰ ਗੱਲ ਕਰ ਲਈਏ ਤਾਂ akali dal ਦਾ ਜਿਹੜੇ ਪੁਰਾਤਨ akali dal ਨੇ, ਜਿਹੜੇ ਟਕਸਾਲੀ ਅਕਾਲੀ ਨੇ, ਉਹ ਮਨੋਂ ਦਿਲੋਂ ਪੰਜਾਬ ਦੇ ਮੁੱਦਿਆਂ 'ਤੇ, ਪੰਥਕ ਮੁੱਦਿਆਂ 'ਤੇ ਲੜਦੇ ਰਹੇ ਆ, ਔਰ ਉਹਨਾਂ ਦਾ ਨਿੱਜਵਾਦ ਪਰਿਵਾਰਵਾਦ ਨਾਲ ਤਾਂ ਉਹ ਦੂਰ ਦਾ ਵਾਸਤਾ ਵੀ ਨਹੀਂ ਸੀ ਰੱਖਦੇ। ਜੇਲ੍ਹਾਂ ਕੱਟਣੀਆਂ, ਵੱਡੇ ਸੰਘਰਸ਼ ਕਰਨੇ, ਛਾਤੀ 'ਚ ਗੋਲੀਆਂ ਖਾਧੀਆਂ ਉਹਨਾਂ ਨੇ, ਹੈ ਨਾ। ਮਤਲਬ ਇਸ ਤਰ੍ਹਾਂ ਨਾਲ akali dal ਦਾ ਜਿਹੜਾ ਪੁਰਾਤਨ ਇਤਿਹਾਸ ਤਾਂ ਬਹੁਤ ਇੱਕ ਕਹਿ ਲਓ ਸੰਘਰਸ਼ਮਈ ਆ, ਔਰ ਪੰਜਾਬ ਲਈ, ਦੇਸ਼ ਲਈ akali dal ਦਾ ਜਿਹੜਾ ਮਤਲਬ ਇੱਕ ਪੁਰਾਤਨ ਇਤਿਹਾਸ ਹੈ, ਉਹ ਇੱਕ ਬੜਾ ਮਜ਼ਬੂਤ ਇਤਿਹਾਸ ਹੈ, ਗੱਲ ਕਰ ਲਈਏ, ਹੈ ਨਾ।
ਬਿਲਕੁਲ।
ਔਰ ਮੌਜੂਦਾ ਸਮੇਂ ਦੇਖੀਏ ਕੋਈ ਰਾਜਨੀਤੀ 'ਚ ਤਾਂ ਕਹਿ ਲਓ ਬਹੁਤਾ ਦੋਵਾਂ ਧੜਿਆਂ ਦਾ ਇੱਕ ਮਜ਼ਬੂਤ ਆਧਾਰ ਨਜ਼ਰ ਨਹੀਂ ਆ ਰਿਹਾ, ਪਰ ਆਉਣ ਵਾਲੇ ਸਮੇਂ 'ਚ ਇਹ ਮਜ਼ਬੂਤ ਕਿਸ ਤਰ੍ਹਾਂ ਹੁੰਦੇ ਨੇ ਉਹ ਸਮਾਂ ਦੱਸੂਗਾ। ਪਰ ਹਾਲ ਦੀ ਘੜੀ 'ਚ ਜੇ ਦੇਖ ਲਈਏ ਤਾਂ ਜਿਹੜੀ ਵਿਰੋਧੀ ਧਿਰਾਂ ਨੇ ਪੰਜਾਬ ਦੀਆਂ, ਉਹ ਦੋਵੇਂ ਧੜੇ ਜਦੋਂ ਸਾਹਮਣੇ ਆ ਕੇ, ਆਹਮੋ ਸਾਹਮਣੇ ਆ ਕੇ ਲੜਨਗੇ ਆਪਣੇ, ਜੇ ਨੇੜ ਦੀਆਂ ਚੋਣਾਂ ਹੀ ਦੇਖ ਲਈਏ ਜਾਂ ਬਲਾਕ ਸਮਿਤੀ ਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਪੰਚਾਇਤੀ ਚੋਣਾਂ ਨੇ, ਜਦੋਂ ਦੋਵੇਂ ਵੱਖਰੇ ਵੱਖਰੇ ਉਮੀਦਵਾਰ ਖੜ੍ਹੇ ਕਰਨਗੇ, ਉਹ ਜਿਹੜੀ ਆ ਆਪਸੀ ਨੁਕਸਾਨ ਹੀ ਹੋਊਗਾ ਔਰ ਉਹਦਾ ਫਾਇਦਾ ਜਿਹੜਾ ਵਿਰੋਧੀ ਧਿਰਾਂ ਨੂੰ ਹੀ ਹੋਊਗਾ, ਹਨਾ, ਆਪਾਂ ਗੱਲ ਕਰ ਸਕਦੇ ਹਾਂ। ਮਤਲਬ ਹਾਲ ਦੀ ਘੜੀ 'ਚ ਕੋਈ ਬਹੁਤਾ ਅਸਰਦਾਇਕ ਤਾਂ ਨਹੀਂ ਦਿਖ ਰਿਹਾ ਇਹਨਾਂ ਖਾਸ ਕਰ ਦੋਵਾਂ ਧੜਿਆਂ ਤੋਂ। ਹਾਂ, ਜਿਹੜਾ ਤੁਸੀਂ ਇੱਕ ਗੱਲ ਕੀਤੀ ਹੈ ਕਿ ਕੋਈ ਨਵਾਂ ਉਭਾਰ ਹੋ ਸਕਦਾ, ਦੇਖੋ ਇਸ ਗੱਲ ਤੋਂ ਨਹੀਂ ਆਪਾਂ ਮੁਨਕਰ ਹੋ ਸਕਦੇ। ਜੇ ਪੰਜਾਬ ਦੇ ਲੋਕਾਂ ਨੇ, ਖਾਸ ਕਰ ਸਿੱਖਾਂ ਨੇ, ਫਰੀਦਕੋਟ 'ਚ ਆਪਾਂ ਗੱਲ ਕਰ ਲਈਏ ਜਾਂ khadoor sahib ਹਲਕਿਆਂ 'ਚ ਗੱਲ ਕਰ ਲਈਏ, ਤਾਂ ਜਿਸ ਤਰ੍ਹਾਂ ਦੀ ਲੋਕਾਂ ਨੇ ਉੱਥੇ ਭੂਮਿਕਾ ਨਿਭਾਈ ਹੈ, ਉੱਥੇ ਕਿਹੜਾ ਕੋਈ ਢਾਂਚਾ ਸੀ, ਕੋਈ ਜ਼ਿਲ੍ਹਾ ਪ੍ਰਧਾਨ ਸੀ ਜਾਂ ਕੋਈ ਈਵਨ ਬੂਥ ਲਾਉਣ ਲਈ ਵੀ ਪਿੰਡਾਂ 'ਚ ਕੋਈ ਕਮੇਟੀ ਜਾਂ ਉਹ ਹੈ ਨਹੀਂ ਸੀ, ਪਰ ਲੋਕਾਂ ਨੇ ਆਪਣੀ ਪੱਧਰ ਤੇ ਸਾਰਾ ਕੁਝ ਕਰਕੇ ਔਰ ਵੱਡੇ ਫਰਕ ਨਾਲ ਦੋਵਾਂ ਉਮੀਦਵਾਰਾਂ ਨੂੰ ਜਿਤਾਇਆ, ਜਿਨ੍ਹਾਂ 'ਚੋਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਕੱਲ੍ਹ ਸਹੁੰ ਵੀ ਚੁੱਕੀ ਹੈ ਪਾਰਲੀਮੈਂਟ ਜਾ ਕੇ, ਔਰ ਭਾਈ ਅੰਮ੍ਰਿਤਪਾਲ ਦੀ ਚਲੋ ਹਜੇ ਵੱਖਰਾ ਵੀ ਉਹਨਾਂ ਨੇ ਅਜੇ ਮਤਲਬ ਉਹ ਨਹੀਂ ਸਹੁੰ ਚੁੱਕ ਸਕੇ ਜਾਂ ਜਿਹੜੀ ਕਾਨੂੰਨੀ ਪ੍ਰਕਿਰਿਆ ਜਾਂ ਕਿਉਂਕਿ ਉਹਨਾਂ ਤੇ NSA ਲੱਗਿਆ ਕਰਕੇ ਉਹ ਅਜੇ ਨਹੀਂ ਆ ਸਕੇ, ਪਰ ਉਹਨਾਂ ਦੀ ਉਡੀਕ ਹੈਗੀ ਆ, 60 ਦਿਨਾਂ ਤੱਕ ਉਹ ਸਹੁੰ ਚੱਕ ਸਕਦੇ ਨੇ। ਮੈਂ ਅੱਜ ਉਹਨਾਂ ਦੇ ਵਕੀਲ ਦੀ ਉਹ ਸੁਣ ਵੀ ਰਿਹਾ ਸੀਗਾ, ਹਨਾ, ਵੀ ਉਹ ਚਾਰਾਜੋਈ ਤਾਂ ਚੱਲ ਹੀ ਰਹੀ ਹੈ। ਮਤਲਬ ਇਹ ਵੱਖਰਾ ਵਿਸ਼ਾ, ਚਲੋ ਆਪਾਂ ਚਰਚਾ ਹੋਰ ਪਾਸੇ ਲੈ ਗਏ। ਕਹਿਣ ਦਾ ਭਾਵ ਹੈ ਵੀ ਦੇਖੋ ਉਭਾਰ ਤੋਂ ਆਪਾਂ ਇਨਕਾਰੀ ਨਹੀਂ ਹੋ ਸਕਦੇ। ਜੇ ਜਿਹੜੀ ਨਿਰਸਵਾਰਥ ਕੋਈ ਲੀਡਰਸ਼ਿਪ ਆ, ਜੇ ਕੋਈ ਨਿਰਸਵਾਰਥ ਪੰਥਕ ਮੁੱਦਿਆਂ ਤੇ, ਪੰਥਕ ਮੁੱਦਿਆਂ ਦੇ ਨਾਲ ਨਾਲ ਪੰਜਾਬੀਆਂ ਦੇ ਮੁੱਦਿਆਂ ਤੇ ਜੇ ਕੋਈ ਗੱਲ ਕਰਨ ਵਾਲੀ ਧਿਰ ਸਾਹਮਣੇ ਆਉਂਦੀ ਹੈ, ਤਾਂ ਕੁਦਰਤੀ ਹੈ ਕਿ ਤੀਸਰੀ ਧਿਰ ਨੂੰ ਵੀ ਲੋਕ, ਜਿਹਦਾ ਲੋਕਾਂ ਨੇ ਆਹ ਚੋਣਾਂ 'ਚ ਪ੍ਰਗਟਾਵਾ ਕਰਤਾ ਹੈ, ਮਤਲਬ ਲੋਕ ਅਪਣਾ ਸਕਦੇ ਨੇ, ਲੋਕ ਉਸ ਧਿਰ ਨੂੰ ਮਾਨਤਾ ਦੇ ਸਕਦੇ ਨੇ, ਇਹ ਤੋਂ ਆਪਾਂ ਇਨਕਾਰੀ ਨਹੀਂ ਹੋ ਸਕਦੇ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਵਿਸਥਾਰ ਦੇ ਵਿੱਚ akali dal ਦੇ ਮੌਜੂਦਾ ਹਾਲਾਤਾਂ ਬਾਰੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਜੇ ਤੁਹਾਡੇ ਮਨ 'ਚ ਕੋਈ ਸੁਝਾਅ ਹੈ ਤਾਂ ਕਮੈਂਟਾਂ 'ਚ ਜ਼ਰੂਰ ਲਿਖਿਓ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਚਰਚਾ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।